ਹੈਲੋ ਜੀ, ਅਸਲਾਮ ਵਾਲੇਕਮ। ਅੱਜ ਦੀ ਕਟਿੰਗ ਹੈ ਜੀ ਆਪਣੀ ਸਿੰਪਲ ਕੁੜਤੀ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਕਟਿੰਗ ਕਰਕੇ ਪ੍ਰੈਸ ਕਰਕੇ ਡਬਲ ਫੋਲਡ ਦੇ ਵਿੱਚ ਰੱਖ ਲਈ ਆ। ਉਸ ਤੋਂ ਬਾਅਦ ਆਪਾਂ ਤੀਰੇ ਦਾ ਨਿਸ਼ਾਨ ਲਵਾਂਗੇ ਛੇ ਇੰਚ ਤੇ। ਉਸ ਤੋਂ ਬਾਅਦ ਨੀਚੇ ਵੀ ਆਪਾਂ ਛੇ ਇੰਚ ਹੀ ਲੈਣਾ, ਸ਼ੋਲਡਰ ਆਪਾਂ ਸੱਤ ਇੰਚ ਲੈਣਾ। ਇੱਧਰੋਂ ਵੀ ਆਪਾਂ ਸੱਤ ਇੰਚ ਇੱਕ ਬਾਕਸ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਸਾਈਡ ਸਿਲਾਈ ਲਵਾਂਗੇ ਚੌਦਾਂ ਇੰਚ ਤੇ। ਇਹ ਜਿੰਨਾ ਵੀ ਤੁਹਾਡਾ ਨਾਪ ਹੈ, ਤੁਸੀਂ ਆਪਣੇ ਅਕੋਰਡਿੰਗ ਲੈਣੀ ਆ। ਸੱਤ ਇੰਚ ਤੇ ਕਮਰ ਦਾ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਫਿਟਿੰਗ ਲਵਾਂਗੇ ਉੱਨੀ ਇੰਚ ਤੇ। ਉਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ ਅਠਾਰਾਂ ਇੰਚ ਹੈ ਜੀ, ਆਪਾਂ ਨੌਂ ਤੇ ਲਾਵਾਂਗੇ। ਉਸ ਤੋਂ ਬਾਅਦ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ, ਵੀਹ ਇੰਚ ਹਿੱਪ ਆ ਜੀ, ਆਪਾਂ ਦਸ ਇੰਚ ਲਗਾਵਾਂਗੇ। ਇਹਨਾਂ ਨਿਸ਼ਾਨਾਂ ਨੂੰ ਮਿਲਾ ਲਾਂਗੇ। ਉਸ ਤੋਂ ਬਾਅਦ ਅੱਧਾ ਇੰਚ ਦੇ ਉੱਪਰ ਕਾਟ ਪਾਵਾਂਗੇ। ਸਕੇਲ ਦੀ ਹੈਲਪ ਦੇ ਨਾਲ ਆਪਾਂ ਕਾਟ ਪਾਵਾਂਗੇ। ਵੈਸੇ ਆਪਾਂ ਸਿੰਪਲ ਵੀ ਕਾਟ ਪਾ ਲੈਂਦੇ ਆ। ਵੈਸੇ ਇੱਕ ਮੈਸੇਜ ਆਇਆ ਸੀ ਕਿ ਸਕੇਲ ਦੀ ਹੈਲਪ ਨਾਲ ਦੱਸਿਓ ਦੀਦੀ ਕਿੱਦਾਂ ਕਾਟ ਪਾਉਣੀ ਆ। ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਇਹ ਕਾਟ ਆਪਾਂ ਹੱਥ ਨਾਲ ਹੀ ਪਾ ਦਾਂਗੇ। ਵੈਸੇ ਤਾਂ ਮੈਂ ਦੋਨੋਂ ਕਾਟ ਹੱਥ ਨਾਲ ਹੀ ਪਾਉਂਦੀ ਆ, ਸਕੇਲ ਦਾ ਵੈਸੇ ਯੂਜ਼ ਕੀਤਾ ਕਿਉਂਕਿ ਕਈ ਕਸਟਮਰ ਇੱਦਾਂ ਦੇ ਹੁੰਦੇ ਆ ਕਿ ਉਹਨਾਂ ਨੂੰ ਜ਼ਿਆਦਾ ਡੀਪਲੀ ਕਾਸਟ ਕਾਟ ਨਹੀਂ ਪਸੰਦ ਆਉਂਦੀ, ਸਿੰਪਲ ਜਿਹੀ ਕਾਟ ਪਵਾਉਣਾ ਚਾਹੁੰਦੇ ਆ। ਇਸ ਕਰਕੇ ਫਿਰ ਉਹਨਾਂ ਦੇ ਆਪਾਂ ਕਾਟ ਸਕੇਲ ਨਾਲ ਵੀ ਪਾ ਦਿੰਨੇ ਆ। ਸਾਈਡ ਤੋਂ ਐਕਸਟਰਾ ਕਟਿੰਗ ਕਰ ਦਾਂਗੇ। ਬੈਕ ਕਾਟ ਤੋਂ ਆਪਾਂ ਕਟਿੰਗ ਕਰਨਾ, ਫਰੰਟ ਤੋਂ ਨਹੀਂ ਕਰਨਾ। ਇੱਥੇ ਆਪਾਂ ਨਿਸ਼ਾਨ ਲਗਾ ਲਾਂਗੇ, ਸੈਂਟਰ ਦਾ ਪਤਾ ਲੱਗ ਜਾਂਦਾ। ਨੀਚੇ ਤੋਂ ਵੀ ਆਪਾਂ ਸੈੱਟ ਕਰ ਲਾਂਗੇ ਅਗਰ ਐਕਸਟਰਾ ਫੈਬਰਿਕ ਹੈਗਾ। ਉਸ ਤੋਂ ਬਾਅਦ ਪਲੇਟਸ ਤੇ ਨਿਸ਼ਾਨ ਲਗਾਵਾਂਗੇ ਸਾਢੇ ਦਸ ਤੇ ਪਲੇਟ ਆਪਣੀ ਤਿਆਰ, ਆਪਾਂ ਗਿਆਰਾਂ ਰੱਖਾਂਗੇ। ਅੱਧਾ ਇੰਚ ਉੱਪਰੋਂ ਸਿਲਾਈ ਦੇ ਵਿੱਚ ਚਲਿਆ ਜਾਊਗਾ, ਸੱਤ ਇੰਚ ਲੈਂਥ ਰੱਖਾਂਗੇ, ਸਾਢੇ ਤਿੰਨ ਦਾ ਗੈਪ ਰੱਖਾਂਗੇ।
ਢਾਈ ਇੰਚ, ਸੌਰੀ, ਦੋ ਇੰਚ ਦਾ ਆਪਾਂ ਵਿੱਚ ਫਾਸਲਾ ਰੱਖਾਂਗੇ ਪਲੇਟਸ ਦੇ ਵਿੱਚ। ਸ਼ਰਟ ਦੀ ਕਟਿੰਗ ਰੈਡੀ ਹੈ ਜੀ। ਕਿੱਦਾਂ ਲੱਗੀ ਤੁਹਾਨੂੰ ਸਿੰਪਲ ਕੁੜਤੀ ਦੀ ਕਟਿੰਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ।